ਹਾਂਜੀ, welcome to another vlog. ਦੂਜੇ ਦਿਨ ਦੀ ਸਵੇਰ ਹੋ ਚੁੱਕੀ ਆ ਤੇ ਹੁਣ ਸਵੇਰੇ ਕੰਮ ਬਹੁਤ ਆ। ਅਸੀਂ ਸਵੇਰੇ ਪੀ ਰਹੇ ਹਾਂ ਚਾਹ ਤੇ ਚਾਹ ਚੂ ਪੀ ਕੇ ਲੱਗਦੇ ਹਾਂ ਕੰਮ ਨੂੰ। ਤੁਹਾਨੂੰ ਪਤਾ ਕਿ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ। ਆਹ ਮੁੰਡਾ ਦੇਖੋ, ਕਾਲਜ ਪਾਈ ਬੈਠਾ ਚਾਹ।
हम पी रहे हैं ਚਾਹ।
ਸਵੇਰੇ ਸਵੇਰੇ ਕਾਫੀ ਠੰਡ ਹੁੰਦੀ ਆ, ਫਿਰ ਵੀ ਮੁੰਡਾ ਕੰਮ ਤੇ ਲੱਗਿਆ ਹੋਇਆ ਦੇਖੋ, ਕਿਉਂਕਿ ਕੰਮ ਕਰਨਾ ਜ਼ਰੂਰੀ। ਅੱਜ ਅਸੀਂ ਗੇਟ ਲਾਉਣਾ ਤੇ ਬਾਕੀ ਅੱਜ ਫੰਕਸ਼ਨ ਵੀ ਆ, ਜਿਵੇਂ Pre-wedding shoot ਕਰਦੇ ਹੁੰਦੇ, ਉਹ ਕਰਨੀ ਅੱਜ। ਗੇਟ ਲਾਉਣ ਦਾ ਕੰਮ ਹੋ ਗਿਆ ਸਟਾਰਟ, ਤੁਸੀਂ ਦੇਖ ਸਕਦੇ ਹੋ। ਤੇ ਉਧਰ ਦੂਜਾ ਵੱਡਾ ਬਾਈ ਉੱਤੇ ਰੰਗ ਕਰ ਰਿਹਾ, ਤੁਸੀਂ ਦੇਖ ਸਕਦੇ ਹੋ। ਬਾਕੀ ਧੁੱਪ ਵੀ ਨਿਕਲ ਆਈ ਆ ਕਾਫੀ ਤੇ ਹੁਣ ਠੰਡ ਘਟ ਗਈ ਆ। ਸਵੇਰੇ ਸਵੇਰੇ ਤਾਂ ਲੱਗਦੀ ਹੈ ਠੰਡ, ਕੋਟ ਪਾਉਣਾ ਪੈਂਦਾ ਆ। ਬਾਈ ਦੇ ਨੇੜੇ ਆ ਗਿਆ ਸੀ, ਮੈਂ ਕਿਹਾ ਤੁਹਾਨੂੰ ਨੇੜੇ ਜਾ ਕੇ ਦਿਖਾ ਦਈਏ। ਇੱਥੇ ਕਲਰ ਹੋ ਰਿਹਾ ਗਰਿੱਲਾਂ ਨੂੰ, ਦੇਖ ਸਕਦੇ ਹੋ ਤੁਸੀਂ ਉੱਪਰ ਛੱਤ ਦੇ। ਤੇ ਆ ਸਾਰੇ ਬਾਈ ਨੇ ਕਲਰ ਇੱਧਰ ਕਰਤਾ, ਥੋੜ੍ਹਾ ਜਿਹਾ ਰਹਿ ਗਿਆ ਬਸ, ਆ ਰਹਿ ਗਿਆ। ਮੈਂ ਕਿਹਾ ਦੋ ਚਾਰ ਗੱਲਾਂ ਬਾਤਾਂ ਕਰ ਲਾਂਗੇ, ਨਾਲੇ ਭਰ ਲਾਂਗੇ ਵੀਡੀਓ। ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ Pre-wedding ਦਾ ਕੰਮ ਹੋ ਗਿਆ ਸਟਾਰਟ। ਇੱਥੇ ਕੈਮਰਾਮੈਨ ਦਿਖਾ ਰਿਹਾ ਲੜਕੀ ਦਾ ਬਚਪਨ ਤੇ ਇਹ ਸ਼ੂਟ ਲੈ ਰਿਹਾ ਅਲੱਗ-ਅਲੱਗ ਜਗ੍ਹਾ ਤੋਂ ਆਪਦਾ, ਬਾਅਦ ਚ ਐਡੀਟਿੰਗ ਕਰਕੇ ਤੁਹਾਨੂੰ ਪਤਾ ਹੀ ਜਿਵੇਂ ਮੂਵੀ ਵਗੈਰਾ 'ਚ ਲਗਾਉਂਦੇ ਹੁੰਦੇ ਆ। ਤੇ ਬਾਕੀ ਸਾਰੀ ਫੈਮਿਲੀ ਖੜੀ ਆ ਇੱਧਰ ਦੇਖ ਰਹੇ ਆ ਤੇ ਬਾਕੀ ਨਾਲ ਨਾਲ ਦੱਸ ਵੀ ਰਿਹਾ, ਇੱਦਾਂ ਕਰੋ, ਇੱਦਾਂ ਕਰੋ। ਕੋਈ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਬਾਕੀ ਦੋ ਬਾਈ ਆਏ ਆ ਕੈਮਰਾਮੈਨ ਜੀ, ਕੈਮਰਾ ਲੈ ਕੇ ਆਏ ਤੇ ਉੱਤੋਂ ਵੀ ਸ਼ੂਟ ਕਰਨਾ, ਉਹ ਛੱਤ ਦੇ ਉੱਪਰੋਂ ਵੀ ਤੇ ਇੱਕ ਨੀਚੋਂ ਬਚਪਨ ਦਿਖਾਉਣਾ ਕੁੜੀ ਦਾ, ਤੇ ਉਹ ਕਰ ਰਿਹਾ ਸ਼ੂਟ। Pre-wedding ਜ਼ਿਆਦਾ ਕੁੜੀ ਦਾ ਬਚਪਨ ਦਿਖਾਇਆ ਜਾ ਰਿਹਾ, ਤੁਸੀਂ ਦੇਖ ਹੀ ਸਕਦੇ ਹੋ। ਦੋ ਬਾਈ ਆਏ ਆ ਕੈਮਰਾਮੈਨ ਤੇ ਇੱਧਰ ਬਾਕੀ ਸਾਰੇ ਖੜੇ ਆ, ਬਾਕੀ ਦੇਖ ਰਹੇ ਆ Pre-wedding ਹੁੰਦੀ ਹੋਈ ਹਨਾ। ਤੇ ਆ ਹੱਸ ਵੀ ਰਿਹਾ ਕੋਈ, ਉੱਧਰ ਦੇਖੋ ਹੱਸ ਵੀ ਰਹੇ ਆ ਤੇ ਕਹਿ ਰਹੇ ਆ ਪੁਰਾਣੇ ਸਮੇਂ 'ਚ ਇਹ Pre-wedding ਵਗੈਰਾ ਨਹੀਂ ਹੁੰਦਾ ਸੀ, ਥੋੜ੍ਹੇ ਬਹੁਤੇ ਪੋਜ ਹੀ ਹੁੰਦੇ ਸੀ ਤੇ ਹੁਣ Pre-wedding ਤੁਹਾਨੂੰ ਪਤਾ ਹਰੇਕ ਹੀ ਕਰਦਾ। ਤੇ ਇੱਥੇ ਦਿਖਾਇਆ ਜਾ ਰਿਹਾ ਕਿ ਕੁੜੀ ਆਪਦੀਆਂ ਸਹੇਲੀਆਂ ਨਾਲ ਚਰਖਾ ਕੱਤ ਰਹੀ ਹੈ ਹਨਾ। ਤੇ ਇੱਧਰ ਬਾਕੀ ਦੇਖ ਰਿਹਾ ਸ਼ੂਟਿੰਗ ਹੁੰਦੀ ਹੋਈ ਤੇ ਭਾਬੀ ਜੀ ਖੜੇ ਆ ਇੱਥੇ, ਹੈਲੋ ਕਰ ਰਹੇ ਸਾਰਿਆਂ ਨੂੰ। ਤੇ ਕੈਮਰਾਮੈਨ ਬਾਈ ਦੱਸ ਰਿਹਾ ਵੀ ਇੱਦਾਂ ਇੱਦਾਂ ਕਰਨਾ ਤੁਸੀਂ। ਇੱਕ ਬਾਈ ਦਾ ਸ਼ੂਟ ਪੂਰਾ ਹੋ ਗਿਆ, ਉਹ ਬੈਠਾ, ਤੁਸੀਂ ਦੇਖ ਸਕਦੇ ਹੋ। Pre-wedding shoot ਦੇ ਨਾਲ ਨਾਲ ਸਾਡਾ ਕੰਮ ਵੀ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਇੱਧਰ ਹੋ ਰਹੀ ਆ ਚਨਾਈ ਗੇਟ ਲਾਉਣ ਲਈ ਤੇ ਉਹ ਦੇਖੋ ਬਜਰੀ ਬੁਜਰੀ ਬਣੀ ਪਈ ਆ ਪੂਰੀ। ਚਨਾਈ ਲਾ ਕੇ ਬਜਰੀ ਭਰਨੀ ਵਿੱਚ, ਫਿਰ ਲਾਉਣਾ ਗੇਟ ਸ਼ਾਮ ਤਾਈਂ ਆਪਾਂ ਨੇ। ਤੇ ਆਹ ਗਲੀ 'ਚ ਖੜ੍ਹੇ ਆਪਾਂ ਤੇ ਗਲੀ 'ਚ ਹੀ ਬਣਾਇਆ ਹੋਇਆ। ਤੇ ਅਸੀਂ ਤਿੰਨ ਮੁੰਡੇ ਆ, ਤਿੰਨੇ ਜਣੇ ਲੱਗੇ ਹੋਏ ਕੰਮ ਤੇ। ਦੋਨੇ ਕੋਲੇ ਬਣ ਕੇ ਰੈਡੀ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ, ਚੱਲੀ ਜਾਂਦੀਆਂ ਵਿਆਹ ਦੀਆਂ ਤਿਆਰੀਆਂ। ਜਿਵੇਂ ਅੱਜ Pre-wedding shoot ਹੋਈ ਸੀ, ਸਾਡਾ ਤਾਂ ਸਾਰਾ ਦਿਨ ਲੰਘ ਗਿਆ ਕੰਮ ਤੇ। ਅਸੀਂ ਲਾਉਣਾ ਸੀ ਗੇਟ, ਇੱਕ ਬੈਠਾ ਮੁੰਡਾ, ਉਹ ਗੇਟ ਲੱਗ ਚੁੱਕਿਆ ਤੇ ਉਹ ਬਸ ਬੱਜਰੀ ਭਰਨ ਵਾਲੀ ਰਹਿ ਗਈ ਆ। ਮਸਾਲਾ ਬਣ ਕੇ ਰੈਡੀ ਆ, ਬੱਜਰੀ ਭਰ ਕੇ ਫਿਰ ਅਸੀਂ ਵਿਹਲੇ ਆ। ਗੇਟ ਵੀ ਲੱਗ ਚੁੱਕਿਆ, ਉਹ ਮੁੰਡਾ ਨਾਲ ਰਿਹਾ ਆਪਣੇ ਤੇ ਇੱਕ ਮੈਂ ਸੀ, ਬਾਕੀ ਸਾਰੇ ਸੀ Pre-wedding shoot ਕਰਾਉਣ ਤੇ, ਇੱਕ ਮਿਸਤਰੀ ਸਾਡੇ ਨਾਲ। ਅੱਜ ਦਾ ਦਿਨ ਲੰਘਿਆ ਬਹੁਤ ਵਧੀਆ। Pre-wedding ਦੇ ਨਾਲ ਨਾਲ ਆਪਣਾ ਹੋ ਗਿਆ ਕੰਮ ਕੰਪਲੀਟ ਤੇ ਇਹ ਮੁੰਡਾ ਥੋੜ੍ਹਾ ਜਿਹਾ ਲੇਟ ਆਇਆ। ਤੇ ਅੱਜ ਦਾ ਵਲੌਗ ਕਰਾਂਗੇ ਇੱਥੇ ਹੀ ਸਮਾਪਤ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਮਿਲਦੇ ਹਾਂ ਜਲਦੀ ਅਗਲੇ ਵਲੌਗ 'ਚ।